ਹਾਂਜੀ, ਕਿਵੇਂ ਹੋ ਜੀ ਸਾਰੇ? ਲਓ ਜੀ, ਆਪਾਂ ਲੈ ਕੇ ਆਏ ਹਾਂ ਡੇਢ ਸੌ ਸਾਲ ਪੁਰਾਣਾ ਗੱਡਾ। ਡੇਢ ਸੌ ਸਾਲ ਪੁਰਾਣਾ ਗੱਡਾ ਲੈਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਨੋਟ ਕਰ ਲਓ ਜੀ। ਸਾਡਾ ਨੰਬਰ ਹੈਗਾ ਜੀ ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ। ਅਤੇ ਇਹ ਡੇਢ ਸੌ ਸਾਲ ਪੁਰਾਣਾ ਗੱਡਾ ਜੀ ਆਪਾਂ ਕੀਤਾ ਜੀ ਪ੍ਰੋਪਰ ਤਿਆਰ ਅਤੇ ਇਹਨੂੰ ਆਪਾਂ ਚੱਲਦਾ ਕੀਤਾ ਜੀ। ਅਤੇ ਹੁਣ ਇਹਨੂੰ ਤੁਸੀਂ ਜਿੱਥੇ ਮਰਜ਼ੀ ਬਲਦ ਪਾ ਕੇ ਚਲਾ ਕੇ ਲਿਜਾ ਸਕਦੇ ਹੋ, ਮੋਟਰਸਾਈਕਲ, ਸਕੂਟਰ ਦੇ ਮਗਰ ਪਾ ਕੇ ਇਹਨੂੰ ਜਿੱਥੇ ਮਰਜ਼ੀ ਲਿਜਾ ਸਕਦੇ ਹੋ। ਤੁਸੀਂ ਗੱਡੇ ਦੇ ਸ਼ੌਕੀਨ ਹੋ ਤਾਂ ਗੱਡਾ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਪਿੰਡ ਹੈਗਾ ਜੋਧਾ, ਜ਼ਿਲ੍ਹਾ ਹੈਗਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ। ਨੰਬਰ ਫੇਰ ਨੋਟ ਕਰ ਲਓ, ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ। ਡੇਢ ਸੌ ਸਾਲ ਪੁਰਾਣਾ ਗੱਡਾ ਲੈਣ ਲਈ ਤੁਸੀਂ ਸਾਡੇ ਨਾਲ ਹੁਣੇ ਕੰਟੈਕਟ ਕਰੋ ਜੀ। ਪਿੰਡ ਜੋਧਾ, ਜ਼ਿਲ੍ਹਾ ਲੁਧਿਆਣਾ, ਸੁਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ ਵਾਲੇ।